ਸੋਹਣੀ ਚਲਾਤੀ ਬਸ ਹੁਣ। ਆਹ ਭਾਈ ਨਹੀਂ ਸੋਹਣੀ ਸੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਮੱਥਾ ਟੇਕਦਾ ਜੀ।
ਹਮ, ਨਾ
ਬਹੁਤ ਮਿਹਰ ਹੈ ਜੀ। ਚਲੋ
ਨਹੀਂ ਨਹੀਂ ਨਹੀਂ।
ਭਾਜੀ, ਤੁਹਾਡਾ ਆਸ਼ੀਰਵਾਦ ਮਿਲਿਆ ਜੀ। ਪਹਿਲਾਂ ਵੀ ਅਹ, ਮੇਰੇ ਪਿਆਰੇ ਬੰਦੇ ਲੈ ਕੇ ਆਏ ਸੀ ਤੁਹਾਡੇ ਤੋਂ ਇੱਕ ਬਾਈਟ।
ਬਹੁਤ ਬਹੁਤ ਵਧਾਈਆਂ।
ਬਹੁਤ ਸ਼ੁਕਰੀਆ ਜੀ।
ਬਾਕੀ ਵੀ ਹੈ ਅੱਜ।
ਹਾਂਜੀ, ਆ ਬਹੁਤ ਸੰਗਤ ਸਾਰੇ ਬੈਠੇ ਜੀ, ਸਾਰੇ ਤੁਹਾਨੂੰ ਫਤਿਹ ਬੁਲਾ ਰਹੇ ਆ ਜੀ ਤੇ
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਪਿਆਰ ਦਾ ਜੀ ਕਹਿੰਦੇ ਹੋ ਸਾਰਿਆਂ ਨੂੰ।
ਸਾਰਿਆਂ ਨੂੰ ਜੀ ਆਖਤਾ ਜੀ ਮੈਂ। ਹਾਂਜੀ।
ਸਾਰੇ ਮੇਰੇ ਹੀ ਹੈ।
ਤੇ ਭਾਜੀ, ਬਹੁਤ ਖੁਸ਼ੀ ਹੋਈ ਆਪਣੇ ਸਨੀ ਦੀ ਵੀ, ਬੌਬੀ ਦੀ ਵੀ, ਦੋਵਾਂ ਦੀਆਂ ਫਿਲਮਾਂ ਬਹੁਤ ਕਮਾਲ ਕਰ ਗਈਆਂ ਜੀ। ਤੇ ਹਮ,
ਹਾਂ, ਬਸ ਉਹ ਰੱਬ ਸੁਣ ਲੈਂਦਾ।
ਹਾਂਜੀ, ਮਾਲਕ ਮਿਹਰ ਕਰਦਾ ਜੀ। ਤੇ ਤੇ ਸਾਡੇ ਲਈ ਤਾਂ ਤੁਹਾਡਾ ਆਸ਼ੀਰਵਾਦ, ਤੁਸੀਂ ਹਮੇਸ਼ਾ ਖੁਸ਼ ਰਹੋ, ਅਸੀਂ ਵੀ ਬਹੁਤ ਦੁਆਵਾਂ ਕਰਦੇ ਹਾਂ ਜੀ।
ਤੁਸੀਂ ਤਾਂ ਮੇਰਾ ਟੱਬਰ ਹੋ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਉਹ ਸਾਡੇ ਅਸੀਂ ਤਾਂ ਇਹ ਗੱਲ ਕਹਿੰਦੇ ਆ ਭਾਜੀ, ਉਹ ਕਹਿੰਦੇ ਹੁੰਦੇ ਆ ਨਾ, ਚਿੱਟਾ ਕੁੱਕੜ ਬਨੇਰੇ ਤੇ, ਜੱਗ ਭਾਵੇਂ ਲੱਖ ਵਸਦਾ, ਅਸੀਂ ਆਸ਼ਿਕ ਤੇਰੇ ਤੇ। ਅਸੀਂ ਤਾਂ ਤੁਹਾਡੇ ਦੇ ਆਸ਼ਿਕ ਆ।
ਮੈਂ ਇਹ ਕਿਹਾ ਵੀ ਜਿਹੜੀ ਗੁੱਗੂ ਗੱਲ ਕਰ ਸਕਦਾ ਕਿ ਉਹ ਫਿਰ ਹੋਈ ਨਹੀਂ, ਹੁਣ ਹੋਈ ਹੈ।
ਚਲੋ ਭਾਜੀ, ਹਮੇਸ਼ਾ ਤੰਦਰੁਸਤ ਰਹੋ ਜੀ, ਖੁਸ਼ ਰਹੋ ਜੀ।
ਡੈਡੀਕੇਸ਼ਨ ਦਾ ਗੁਣ ਵੀ ਰੱਬ ਦਿੰਦਾ ਹੈ ਸਭ ਨੂੰ।
ਅੱਛਾ ਜੀ।
ਦਿੰਦਾ ਕਿਸੇ ਕਿਸੇ ਨੂੰ ਦਿੰਦਾ।
Thank you ਭਾਜੀ, thank you.
ਜਿਉਂਦੇ ਰਹੋ ਬੇਟੇ, ਚੰਗੀ ਤਰ੍ਹਾਂ ਮਨਾਓ।
ਅੱਛਾ। ਠੀਕ ਹੈ ਭਾਈ, ਠੀਕ ਹੈ ਭਾਈ।
ਤੇ ਮੇਰਾ ਮੈਂ ਤੁਹਾਡੇ ਨਾਲ ਹੀ ਹਾਂ।
Thank you ਭਾਜੀ, thank you so much. ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਚਲੋ, ਇਹ ਬਹੁਤ ਵਧੀਆ ਹੈ।